ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਫੇਰ ਜਮਾਂ ਹੀ ਨਵੀਂ ਆ। ਨਵੀਂ ਤਾਂ ਕਰਕੇ ਆ, ਜੋ ਜੋ ਪਹਿਲਾਂ ਸੁਧਾਰ ਕੀਤੇ ਸਾਰੇ ਵਧੀਆ ਚੱਲੇ ਆ, ਉਹ ਮੈਂ ਤਾਂ ਕੋਈ ਦਿੱਕਤ ਨਹੀਂ ਆਈ। ਪਰ ਹੁਣ ਜਿਹੜੇ ਅਖੀਰਲੇ ਜੇ ਆਪਾਂ ਨੂੰ ਪਤਾ ਵੀ ਗਰਮੀ ਪੈ ਰਹੀ ਆ, ਤੇ ਬੰਦਿਆਂ ਨੇ ਸੁਝਾਅ ਦਿੱਤੇ ਸੀ ਵੀ ਜੇ ਆਪਣਾ ਥੋੜ੍ਹੇ ਜਿਹੇ ਡੂੰਘੀ ਬੀਜੀ ਜਾਵੇ ਤਾਂ ਵਧੀਆ ਗੱਲ ਹੋਊਗੀ, ਕਿਉਂਕਿ ਹੁਣ ਗਾਂਹ ਗਰਮੀ ਆ, ਜ਼ਿਆਦਾ ਪਾਣੀ ਲਾਉਣਗੇ ਤੇ ਰੇਜ ਫੇਰ ਵੀ ਜਾਣੀ ਕਿ ਛੇਤੀ ਸੁੱਕ ਜਾਂਦੀ ਮਿੱਟੀ। ਹੁਣ ਤਕਰੀਬਨ 1.5 ਕੁ ਇੰਚੀ ਤੇ ਬੀਜ ਪੈਂਦਾ ਸੀਗਾ, ਪਰ ਜੇ ਡੰਡਾ ਢਿੱਲਾ ਕਰਕੇ ਜਾਂ ਪੋਰ ਢਿੱਲੇ ਕਰਕੇ ਫਿਰ ਆਪਾਂ ਨੂੰ ਪਤਾ ਭਾਵੇਂ ਰੇਜਰਾਂ ਦੀ ਕਟਿੰਗ ਕੀਤੀ ਹੋਈ ਆ, ਪਰ ਫੇਰ ਵੀ ਜ਼ਿਆਦਾ ਡਾਊਨ ਨਹੀਂ ਹੁੰਦੇ ਸੀਗੇ ਬੀਜ, 2-2.5 ਇੰਚ ਤੇ ਜਾਂਦਾ ਨਹੀਂ ਸੀਗਾ। ਫਿਰ ਸੋਚ ਕੇ ਰਾਤ ਮੈਂ ਸੋਚੀ ਗਿਆ, ਸੋਚੀ ਗਿਆ, ਉਹਦਾ ਹੱਲ ਆਹ ਕੱਢਤਾ, ਐਂ ਪੋਰ ਬਣਾਤਾ। ਤਵੀ ਤੋਂ ਇੰਨਾ ਬਾਹਰ ਚੱਲੂ ਹੁਣ। ਇੰਨਾ ਬਾਹਰ ਚੱਲਣਾ ਤਵੀ ਤੋਂ ਵੀ ਆਟੋਮੈਟਿਕ ਡੂੰਘਾ ਹੋ ਗਿਆ। ਲਾਇਆ ਦਿਮਾਗ ਬਹੁਤ ਆ, ਸਵੇਰ ਦਾ ਇੱਕ ਪੋਰ ਹੀ ਬਣਿਆ, ਕਿਉਂਕਿ ਹੁਣ ਸੈਟਿੰਗ ਜੀ ਸਾਰੀ ਹੋ ਗਈ, ਹੁਣ ਬਣਾਈ ਚੱਲੂੰਗਾ। ਆਪਾਂ ਨੂੰ ਪਤਾ ਵੀ ਪੋਰ shaktiman ਦਾ ਕਿੱਥੇ ਆ, ਇੰਨਾ ਉੱਚਾ ਪਿਆ, ਇੱਥੇ ਵੀ ਨਹੀਂ ਆਉਂਦਾ। ਇਹ ਵੀ ਥੱਲਲੀ ਚੋ ਜਿਹੀ ਹੋਈ ਆ ਇਕੱਲੀ ਮੂਹਰਲੀ, ਪੋਰ ਇੱਥੇ ਵੀ ਨਹੀਂ ਆਉਂਦਾ। ਤੇ ਹੁਣ ਆਪਾਂ ਸਿੱਧਾ ਪੋਰ ਥੱਲੇ ਹੀ ਪੈਂਦਾ ਕਰਤਾ, ਬਿੱਟਾਂ ਲਾ ਕੇ ਇੰਨਾ ਥੱਲੇ ਕਰਤਾ। ਤੇ ਸਵੇਰ ਦੇ ਲੱਗੇ ਹੋਏ ਆ, ਹੁਣ ਕੰਮ ਹੋ ਗਿਆ ਪਾਸ ਆਪਣਾ, ਸਾਰਾ ਪੋਰ ਪਾਰ ਐਨ ਜਮਾਂ ਐਨ ਪੈਨ ਓਕੇ ਕਰਤਾ। ਤੇ ਸਕਰੀਨ ਤੇ ਨੰਬਰ ਚੱਲਦਾ ਹੀ ਆ, ਜੇ ਕਿਸੇ ਵੀਰ ਨੇ ਪੋਰ ਐਂ ਬਣਾਉਣੇ ਹੋਣ, ਕਿਉਂਕਿ ਮੈਂ ਟਾਇਰਾਂ ਦਾ ਸੋਚਿਆ ਸੀ ਪਹਿਲਾਂ ਵੀ ਆਪਾਂ ਟਾਇਰ ਵੱਡੇ ਪਾ ਦਿੰਦੇ ਆ ਤੇ ਡੰਡਾ ਢਿੱਲਾ ਕਰ ਦਾਂਗੇ। ਟਾਇਰਾਂ ਦਾ ਪੁੱਛਿਆ, 14,000 ਦੇ ਟਾਇਰ ਪੈਣੇ ਸੀਗੇ। ਤੇ ਇੰਨਾ ਤਾਂ ਚਲੋ ਆਪਾਂ ਨੂੰ ਵੀ ਪਤਾ ਵੀ ਬਜਟ ਹੁੰਦਾ ਨਹੀਂਗਾ, ਵਜਨ ਬਚਾਉਣ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕੀ ਕੁਛ ਬਚਦਾ। ਜਾਣੀ ਕਿ ਇਹ ਹੱਲ ਕੱਢਿਆ ਮੈਂ, ਹਿਸਾਬ ਜਿਹਦਾ ਖਰਚਾ ਆਇਆ ਇਹਦੇ ਤੇ ਚਾਰੇ ਪੋਰਾਂ ਤੇ। ਤੇ ਸਕਰੀਨ ਤੇ ਨੰਬਰ ਚੱਲਦਾ, ਜੇ ਕਿਸੇ ਵੀਰ ਨੇ ਬਣਾਉਣੇ ਹੋਣ ਤਾਂ ਆਪਾਂ ਨੂੰ ਕੰਟੈਕਟ ਕਰ ਸਕਦਾ। ਤੇ ਤਕਰੀਬਨ ਆਪਾਂ 5000 'ਚ ਹੀ ਚਾਰੇ ਪੋਰ ਬਣਾ ਦਾਂਗੇ, ਕਿਉਂਕਿ ਮਿਹਨਤ ਹੈ ਬਹੁਤ ਜ਼ਿਆਦਾ ਇਹਦੇ ਤੇ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। shaktiman ਦੀ ਆਪਣਾ ਪੋਰ ਬਣ ਗਿਆ ਇਸ ਤਰ੍ਹਾਂ। ਮੈਂ ਖੋਲ੍ਹ ਕੇ ਦਿਖਾਵਾਂ ਇੱਕ ਮਿੰਟ। ਸਾਰਾ ਕਸਕ ਸਹੀ ਆ, ਉਵੇਂ ਹੀ ਫਿਟਿੰਗ ਉਵੇਂ ਹੀ ਆ, ਇਹ ਨਹੀਂ ਕੋਈ ਗੱਲ ਵੀ ਆਪਾਂ ਵੱਖਰਾ ਕੀਤਾ, ਸਾਈਜ਼ ਵੀ ਉਵੇਂ ਹੀ ਆ। ਚੀਜ਼ ਵਧੀਆ ਬਣ ਗਈ, ਪਰ ਮੇਰੇ ਮਨ ਨੂੰ ਲੱਗ ਗਈ। ਹੁਣ ਆਪਾਂ ਨੂੰ ਕੋਈ ਵੀ ਬੰਦਾ ਕਹਿ ਨਹੀਂ ਸਕਦਾ ਯਾਰ ਵੀ ਡੂੰਘੀ ਆ। ਉੱਚੀ ਦਾ ਤਾਂ ਹੱਲ ਹੈਗਾ ਹੀ ਆ, ਡੂੰਘੀ ਨਹੀਂ ਹੁੰਦੀ ਸੀਗੀ, ਡੂੰਘੀ ਕਰਤੀ ਆ, ਕਿਉਂਕਿ ਉੱਚੀ ਦਾ ਜਦੋਂ ਮਰਜ਼ੀ ਚੱਕ ਲਈਏ।
ਆਹ ਬਣ ਗਿਆ ਬਈ ਆਪਣਾ ਪੋਰ। ਠੀਕ ਆ ਜੀ, ਤੇ ਜੇ ਕਿਸੇ ਨੇ ਬਣਵਾਉਣਾ ਹੋਵੇ ਤਾਂ ਦੱਸ ਦਿਓ ਜਦੋਂ ਮਰਜ਼ੀ।